ਸੀਮੈਂਟ ਜੋ ਵੀ ਕਿਸੇ ਨੇ ਦਾਨ ਕਰਨਾ।
ਹਾਂਜੀ, ਹੁਣ ਆਪਾਂ ਜੋ ਬਾਬਿਆਂ ਦੀ ਦਾ ਸਥਾਨ ਬਣਿਆ ਹੈ, ਸਮਾਧਾਂ ਬਣੀਆਂ ਨੇ, ਤੇ ਆਪਾਂ ਉੱਥੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹਾਂ।
ਖੁੱਲੇ ਦਿਲ ਨਾਲ ਦਾਨ ਕਰੋ।
ਉਧਰ ਨੂੰ ਜਾ ਰਹੇ ਹਾਂ ਆਪਾਂ। ਹੁਣ ਆਪਾਂ ਡੇਰਾ ਸਾਹਿਬ ਦੇ ਅੰਦਰ ਹੋਏ ਹਾਂ ਤੇ ਉੱਪਰ ਦਰਬਾਰ ਸਾਹਿਬ ਹੈ ਜੀ।
ਦਰਬਾਰ ਸਾਹਿਬ ਦਰਸ਼ਨ ਕਰੇ ਆਪਾਂ।
ਚੱਲਣਾ ਜੀ, ਉੱਪਰ ਚੱਲੀਏ।
ਡੇਰਾ
ਹਾਂ, ਇੱਧਰ ਆ ਗਏ। ਹੁਣ ਆਪਾਂ, ਹਾਂ, ਚੱਲੀਏ, ਜੋ ਕਿ ਜਿੱਥੇ ਬਾਬਾ ਦੀਆਂ ਸਮਾਧੀਆਂ ਬਣੀਆਂ ਨੇ, ਆਪਾਂ ਉਸ ਸਮਾਧਾਂ ਦੇ ਵਿੱਚ ਆਪਾਂ ਐਂਟਰ ਹੋ ਰਹੇ ਹਾਂ। ਇਹ ਅਸਥਾਨ ਧੂਣਾ ਸਾਹਿਬ ਹੈ ਜੀ ਇੱਥੇ, ਜਿੱਥੇ ਕਿ ਸੰਤਾਂ ਮਹਾਂਪੁਰਖਾਂ ਨੇ ਇਸ ਸਥਾਨ ਤੇ ਬਹਿ ਕੇ ਬਹੁਤ ਹੀ ਜ਼ਿਆਦਾ ਤਪੱਸਿਆ ਕਰਕੇ ਨਗਰਾਂ ਨੂੰ ਤਾਰਿਆ। ਠੀਕ ਹੈ ਜੀ, ਇਹ ਸਥਾਨ ਉਹ ਹੈ, ਪੁਰਾਤਨ ਸਥਾਨ ਨੇ। ਤੇ ਇੱਧਰ ਜਿਹੜੀ ਬਾਬਾ ਮੰਦਰਦਾਸ ਜੀ ਤੋਂ ਬਾਅਦ ਜਿਹੜੇ ਮਹਾਂਪੁਰਖ ਹੋਏ ਨੇ ਬਾਬਾ ਹੰਸਦਾਸ ਜੀ, ਉਹਨਾਂ ਦੀ ਸਮਾਧੀ ਕੋਲੇ ਆਪਾਂ ਪਹੁੰਚ ਚੁੱਕੇ ਹਾਂ। ਸਾਰਿਆਂ ਨੇ ਦਰਸ਼ਨ ਕਰਨੇ ਨੇ। ਇਹ ਮਹਾਂਪੁਰਖ ਸੰਤ ਬਾਬਾ ਹੰਸਦਾਸ ਜੀ ਦੁੱਧਾਧਾਰੀ, ਇਹਨਾਂ ਦੀ ਕਿਰਪਾ ਸਦਕਾ ਇੱਧਰ ਇਹ ਸਮਾਧੀ ਬਾਬਾ ਹੰਸਦਾਸ ਜੀਆਂ ਦੀ ਹੈ, ਜਿਨ੍ਹਾਂ ਦੀ ਕਿ ਬਹੁਤ ਹੀ ਵੱਡੀ ਕਿਰਪਾ ਹੈ। ਤੇ ਜੋ ਵੀ ਇੱਥੇ ਇਸ ਦਰ ਤੇ ਆਇਆ, ਸਾਰਿਆਂ ਵੀ ਗੁਰਸਿੱਖ ਸੰਗਤਾਂ ਦੀਆਂ ਮਨੋਭਾਵਨਾ ਨੂੰ ਫਲ ਲਾਏ ਨੇ ਇਹਨਾਂ ਮਹਾਂਪੁਰਖਾਂ ਨੇ।
ਇਸ ਨਗਰ ਨੂੰ ਜੋ ਨਹਿਰੀ ਪਾਣੀ ਹੈ, ਉਹ ਵੀ ਸੰਤਾਂ ਦੀ ਆ।
ਇਹਨਾਂ ਦੇ
ਸਾਰੇ ਹਲਕੇ ਨੂੰ ਪਟਿਆਲੇ ਵਾਲੇ ਰਾਜੇ ਤੋਂ ਕੱਸੀ ਉਹਨਾਂ ਨੇ ਕਢਾ ਕੇ ਨਹਿਰੀ ਪਾਣੀ ਹੈ ਸੰਤ ਮਹਾਂਪੁਰਖਾਂ ਦੀ।
ਇਹਨਾਂ ਨੇ ਕਰਵਾਈ ਸੀ। ਹਾਂਜੀ, ਨਮੋ ਨਾਰਾਇਣ।
ਦੂਸਰੇ ਸੰਤਾਂ ਵਾਲਾ ਵੀ ਕਰਦੇ ਨੇ।
ਹਾਂਜੀ। ਹੁਣ ਆਪਾਂ ਇਹਨਾਂ ਤੋਂ ਬਾਅਦ ਜਿਹੜੇ ਮਹਾਂਪੁਰਖਾਂ ਨੇ ਸੇਵਾ ਸੰਭਾਲੀ ਸੀ, ਸੰਤ ਬਾਬਾ ਬਾਬਨ ਰੂਪ ਵੀ ਕਹਿੰਦੇ, ਵਾਸੁਦੇਵ ਵੀ ਕਿਹਾ ਜਾਂਦਾ ਹੈ। ਛੋਟੇ ਸਰੂਪ ਸੀਗੇ ਤੇ ਜਿਹੜੇ ਮਹਾਂਪੁਰਖ ਬਾਬਾ ਰੂਪ ਜੀ ਨੇ, ਇਹ ਉਹਨਾਂ ਦੀ ਫੋਟੋ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਰੱਜੀਆਂ ਰੂਹਾਂ ਵਾਲੇ ਸੀਗੇ ਮਹਾਂਪੁਰਖ, ਜਿਹੜੇ ਕਿ ਦਰਸ਼ਨ ਕਰ ਲੈਂਦੇ ਸੀਗੇ ਤੇ ਸਾਰਿਆਂ ਦੇ ਦਰਸ਼ਨ ਕਰਨ ਦੇ ਨਾਲ ਦੁੱਖ ਦੂਰ ਹੁੰਦੇ ਸੀਗੇ। ਹੁਣ ਵੀ ਇੱਕੋ ਹੀ ਕਿਰਪਾ ਹੈ ਸਾਰੇ ਮਹਾਂਪੁਰਖਾਂ ਦੀ, ਸਾਰਿਆਂ ਦੇ ਦੁੱਖ ਦੂਰ ਹੁੰਦੇ ਨੇ। ਪਰ ਬੇਨਤੀ ਕਰਾਂਗੇ, ਇਸ ਸਥਾਨ ਦੇ ਉੱਤੇ ਲੰਗਰ ਹਾਲ ਬਣਦੇ ਨੇ, ਉਹਦੇ ਪਰਥਾਏ ਆਪਾਂ ਗੱਲ ਕਰਾਂਗੇ। ਆਪਾਂ ਤਾਂਹੀਓ ਤੁਹਾਨੂੰ ਦਰਸ਼ਨ ਕਰਵਾਏ ਨੇ ਮਹਾਂਪੁਰਖਾਂ ਦੇ, ਵੀ ਆਪਾਂ ਉਸ ਲੰਗਰ ਹਾਲ ਦੀ ਕਾਰ ਸੇਵਾ ਦੇ ਵਿੱਚ ਆਪਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ। ਇੱਥੋਂ ਦੇ ਨਹੀਂ, ਜਿੱਥੇ ਵੀ ਆਪਣੇ ਸਾਰੇ ਆਲ ਵਰਲਡ ਦੇ ਵਿੱਚ, ਪੰਜਾਬ ਦੇ ਵਿੱਚ, ਜਿੱਥੋਂ ਤੱਕ ਆਪਣਾ ਇੰਡੀਆ ਹੈ, ਉੱਥੋਂ ਤੱਕ ਦੇ ਸੇਵਕਾਂ ਨੂੰ ਬੇਨਤੀ ਹੈ ਸੰਤਾਂ ਮਹਾਂਪੁਰਖਾਂ ਵੱਲੋਂ ਔਰ ਸੰਗਤ ਵੱਲੋਂ ਕਿ ਜਿੰਨਾ ਵੀ ਸ਼ਰਧਾ ਭਾਵਨਾ ਨਾਲ ਸਰੀਆ, ਬਰੇਤੀ, ਬਜਰੀ, ਮਾਇਆ, ਸੀਮੈਂਟ, ਉਹ ਤੁਸੀਂ ਇਸ ਲੰਗਰ ਹਾਲ ਦੀ ਸੇਵਾ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਹਿੱਸਾ ਪਾ ਸਕਦੇ ਹੋ। ਤੁਹਾਡਾ ਵੱਡਾ ਵੱਡਾ ਯੋਗਦਾਨ ਹੋਊਗਾ। ਗੁਰੂ ਬਾਬੇ ਕਿਰਪਾ ਕਰਨਗੇ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨਗੇ। ਹੁਣ ਇੱਧਰ ਆਪਾਂ ਸੰਤ ਬਾਬਾ ਜਮਨਾ ਦਾਸ ਜੀ, ਉਹ ਵੀ ਬਹੁਤ ਵਧੀਆ ਮਹਾਂਪੁਰਖ ਹੋਏ ਨੇ, ਉਹਨਾਂ ਦੇ ਵੀ ਸਥਾਨ ਤੇ ਆਪਾਂ ਚੱਲਦੇ ਆਂ, ਸਾਰੇ ਰੂਬਰੂ ਹੋਣਾ ਹੈ। ਇਹ ਸਥਾਨ ਸੰਤ ਬਾਬਾ ਜਮਨਾ ਦਾਸ ਜੀ, ਜਿਨ੍ਹਾਂ ਦੀ ਕਿ ਬਹੁਤ ਹੀ ਵੱਡੀ ਮਹਿਮਾ ਸੀ ਇਸ ਨਗਰਾਂ ਦੇ ਵਿੱਚ, ਔਰ ਦੂਰੋਂ ਦੂਰੋਂ ਇਲਾਕੇ ਦੇ ਵਿੱਚੋਂ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਉਂਦੇ ਸੀਗੇ। ਉਹ ਮਹਾਂਪੁਰਖ ਨੇ ਸੰਤ ਬਾਬਾ ਜਮਨਾ ਦਾਸ ਜੀ। ਇਸ ਤੋਂ ਬਾਅਦ ਹੁਣ ਸੇਵਾ ਨਿਭਾ ਰਹੇ ਨੇ ਸੰਤ ਬਾਬਾ ਜਗਦੀਸ਼ ਮੁਨੀ ਜੀ, ਜੋ ਕਿ ਉਹ ਗੱਦੀ ਤੇ ਨਸੀਬ ਨੇ, ਉਹ ਸੇਵਾ ਕਰਾ ਰਹੇ ਨੇ। ਬਾਕੀ ਸੇਵਾ, ਆ ਜਾਓ ਸੇਵਾਦਾਰ, ਆ ਜਾਓ। ਸਾਡੇ ਵੀ ਬਹੁਤ ਹੀ ਸਤਿਕਾਰਯੋਗ ਬਹਾਦਰ ਸਿੰਘ ਜੀ, ਭਾਈ ਬਬਲੂ ਸਿੰਘ ਜੀ ਤੇ ਸਾਡੇ ਹੈੱਡ ਮਿਸਤਰੀ ਨੇ ਭਾਈ ਮੁਖਤਿਆਰ ਸਿੰਘ ਜੀ, ਇਹ ਵੀ ਬਰੇ ਸਾਹਿਬ ਦੇ ਬਹੁਤ ਸੇਵਾ ਕਰ ਰਹੇ ਨੇ। ਵੱਡੀ ਵੱਡੀ ਕਾਰ ਸੇਵਾ ਦੇ ਵਿੱਚ ਇਹਨਾਂ ਸੇਵਾ ਸੰਭਾਲ ਕੀਤੀ ਹੈ। ਮਹਾਂਪੁਰਖਾਂ ਦੀ ਕਿਰਪਾ ਦੇ ਨਾਲ ਵੱਡੀ ਕਿਰਪਾ ਇਹਨਾਂ ਤੇ। ਇਹ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਹੈਰੀ ਗਿੱਲ, ਹਾਂਜੀ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਫੇਰ ਇਹੀ ਬੇਨਤੀ ਕਰਾਂਗੇ ਸਾਰੀਆਂ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਮਾਇਆ ਔਰ ਸਰੀਆ, ਬਰੇਤੀ, ਬਜਰੀ, ਸੀਮੈਂਟ, ਜਿੱਥੇ ਵੀ ਸਾਡੇ ਮੇਰੇ ਵੀਰ, ਜਿੱਥੋਂ ਤੱਕ ਵੀ ਸਾਡੀ ਇਹ ਵੀਡੀਓ ਪਹੁੰਚਦੀ ਹੈ, ਇਹ ਸਕਰੀਨ ਤੇ ਨੰਬਰ ਅਟੈਚ ਹੈ। ਤੁਸੀਂ ਇਸ ਨੰਬਰ ਤੇ ਤੁਸੀਂ ਗੱਲ ਕਰਕੇ ਬਾਬਾ ਜੀ ਨਾਲ ਜੋ ਵੀ ਸ਼ਰਧਾ ਨਾਲ ਤੁਸੀਂ ਮਾਇਆ ਜਾਂ ਬਜਰੀ ਜਾਂ ਸੀਮੈਂਟ ਤੁਸੀਂ ਭੇਜਣਾ ਹੈ, ਉਹ ਤੁਸੀਂ ਕਿਰਪਾ ਕਰਕੇ, ਨਿਮਰਤਾ ਸਹਿਤ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਸਾਰੀਆਂ ਸੰਗਤਾਂ ਦਾ ਫਿਰ ਧੰਨਵਾਦ। ਸੰਤਾਂ ਮਹਾਂਪੁਰਖਾਂ ਨੂੰ ਮੁਬਾਰਕਾਂ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸ ਸਥਾਨ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਨਾਮਦਾਨ ਗੁਰਸਿੱਖੀ ਬਖਸ਼ਿਸ਼ ਕਰਨ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।